ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ 8699099728। ਅੱਜ ਦੀ ਵਿਜ਼ਿਟ ਵੀਰ ਜੀ ਮੇਰੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਟੌਪ ਦੀ ਵੱਛੀ ਲੈ ਕੇ ਆਇਆ, ਜੋ ਕਿ ਪਹਿਲੇ ਸੂਏ ਸੂਈ ਆ, ਮਗਰ ਵੀ ਵੱਛੀ ਨੂੰ ਜਾਨ ਦਿੱਤਾ ਇਹਨੇ। ਦੇਖ ਸਕਦੇ ਆ ਵੀਰ ਜੀ, ਪਹਿਲਾ ਸੂਆ ਸੂਈ ਆ ਬਾਈ ਜੀ, ਸੂਈ ਨੂੰ ਅੱਜ ਛੇਵਾਂ ਦਿਨ ਹੋ ਗਿਆ ਇਹਨੂੰ, ਮਗਰ ਵੱਛੀ ਆ ਇਹਦੇ ਬਹੁਤ ਚੰਗੀ। ਆਪ ਬਾਈ ਜੀ ਹੈਗੀ ਆ 40 1 16 ਦੀ, ਅੱਗੇ ਰਮਾਂਡਾ ਸੀਮਨ ਦੀ ਵੱਛੀ ਨੂੰ ਜਾਨ ਦਿੱਤਾ ਇਹਨੇ ABS ਦੀ ਨੂੰ। ਤੇ ਦੇਖ ਸਕਦੇ ਆ, ਪਹਿਲਾ ਸੂਆ ਸੂਈ ਆ, ਪੂਰੀ ਸੀਲ ਠੰਡੀ ਆ ਬਾਈ ਜੀ। ਚਾਰੇ ਥਣ ਪੂਰੇ ਦੇਖ ਸਕਦੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਤੇ ਸੀਲ ਸਲੱਗ ਬਥੇਰੀ ਆ ਬਾਈ ਜੀ, ਕੋਈ ਲੱਤ ਛੱਡ ਵਾਲਾ ਕੰਮ ਨਹੀਂ ਹੈਗਾ, ਜਿਵੇਂ ਭਲੂਣ ਲੱਤਾਂ ਮਾਰਦੀ ਆ। ਚਾਰੇ ਥਣ ਦੇਖ ਸਕਦੇ ਆ, ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗਿਆ। ਥੋੜੀ ਸਵੈਲਿੰਗ ਹੈਗੀ ਆ, ਥੋੜੀ ਜਿਹੀ ਭਲੂਣ ਜ਼ਰੂਰ ਹੈਗੀ ਆ, ਦੇਖ ਸਕਦੇ ਆ ਲੇਵੇ ਤੇ, ਕਿਉਂਕਿ ਭਲੂਣ ਦੇ ਭਲਾਂ ਪੈ ਹੀ ਜਾਂਦੇ ਆ। ਦੇਖ ਸਕਦੇ ਆ, ਮਾੜੀ ਇੱਕ ਪਾਸੇ ਭਲੂਣ ਜ਼ਰੂਰੀ ਹੈ। ਤੇ ਦੁੱਧ ਬਾਈ ਜੀ ਹੁਣ ਇਹ ਥੱਲੇ ਬੌਲਾ ਹੋਊਗਾ, ਮੰਨ ਕੇ ਚੱਲੋ 12-13 ਲੀਟਰ ਤਿਆਰ, ਕੰਡੇ ਵਾਲਾ 12-13 ਲੀਟਰ ਬੌਲਾ ਤਿਆਰ ਆ। ਦੁੱਧ ਬਾਈ ਜੀ 17-18 ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੂ। ਕੱਦ ਕਾਠ ਫੁੱਲ ਆ, ਦੇਖ ਸਕਦੇ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਮਗਰ ਵੱਛੀ ਵੀ ਪੂਰੀ ਟੌਪ ਦੀ ਆ। ਪਹਿਲਾ ਸੂਆ ਹੀ ਸੂਈ ਆ ਬਾਈ ਜੀ, ਦੁੱਧ 17-18 ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੂਗੀ। ਕੱਦ ਕਾਠ ਦੇਖ ਸਕਦੇ ਆ, ਫੁੱਲ ਆ, ਵਜਨ ਵਾਲੀ ਵਹਿੜ ਆ ਗਈ, ਫੇਸ ਬਿਊਟੀ ਬਹੁਤ ਚੰਗੀ ਆ, ਥਣ ਬਹੁਤ ਸੋਹਣਾ। ਬਾਕੀ ਲੇਵੇ ਉੱਤੇ ਮਿਲਕ ਵੇਨ ਦੇਖ ਸਕਦੇ ਆ, ਬਹੁਤ ਸਟਰੋਂਗ ਲੱਗੀ ਆ। ਤੇ ਸੂਈ ਨੂੰ ਵੀਰ ਜੀ ਛੇਵਾਂ ਦਿਨ ਹੋ ਗਿਆ। ਤੇ ਪ੍ਰਾਈਜ਼ ਇਹਦਾ ਮੇਰਾ ਵੀਰ ਫੋਨ ਤੇ ਹੋ ਜਾਊਗਾ, ਜੇ ਕਿਸੇ ਦੇ ਵਹਿੜ ਪਸੰਦ ਹੋਵੇ ਤਾਂ। ਮੇਰਾ ਪਿੰਡ ਹੈਗਾ ਜੀ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੇਰਾ ਮੋਬਾਈਲ ਨੰਬਰ ਆ 8699099728। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ।